ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਦੇ ਵਿੱਚ। ਇਹ ਛੋਟਾ ਕੋਟ ਕਰੋੜ ਵੀ ਕਹਿ ਦਿੰਦੇ ਤੇ ਕੋਟਲੇ ਦੇ ਨਾਮ ਤੇ ਜਾਣਿਆ ਜਾਂਦਾ ਮਿੱਤਰੋ ਇਹ ਪਿੰਡ ਨੂੰ। ਤੇ ਇਹ ਪਿੰਡ ਟੂਲ ਪਲਾਜ਼ੇ ਤੋਂ ਵੀ ਬਚਾਉਂਦਾ ਵਾ। ਵੱਡੀ ਗੱਲ ਇਹ ਆ ਵੀ ਧੱਫੜ ਪੈਣ ਤੋਂ ਵੀ ਬਚਾਉਣ ਵਾਲਾ ਇਹ ਪਿੰਡ ਹੀ ਆ ਮਿੱਤਰੋ ਤੁਹਾਨੂੰ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਰਾਜਾ ਵੀ ਮਿੱਤਰੋ ਵਪਾਰ ਦਾ ਵੀਰ ਹੋਣਿਆਂ ਦਾ ਕੰਮ ਆ। ਇੱਕ ਪਹਿਲਾ ਸੂਆ ਮੂਰਤ ਵਰਗੀ ਵੱਛੀ ਦਿਖਾਉਣ ਲੱਗਾ ਤੁਹਾਨੂੰ, ਬਹੁਤ ਸੋਹਣੀ ਮਿੱਤਰੋ ਸੂਈ ਸਵਾਈ। ਜਿਹੜੇ ਭਰਾ ਦੋ ਚਾਰ ਸੌ ਦੁੱਧ ਪੀਣ ਨੂੰ ਪਹਿਲਾਂ ਵੈੜ ਭਾਲਦੇ ਫਿਰਦੇ, ਫਿਰ ਮੇਰੇ ਹਿਸਾਬ ਦੇ ਨਾਲ ਭਾਅ ਦੇ ਮੁਤਾਬਕ ਤੇ ਵੱਛੀ ਦੀ ਕੁਆਲਿਟੀ ਦੇ ਅਡਰ ਕੁਆਲਿਟੀ ਦੇ ਮੁਤਾਬਕ ਬਹੁਤ ਬਿਹਤਰੀਨ ਵੱਛੀ ਆ ਮਿੱਤਰੋ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ। ਇਹਦੇ ਬਾਰੇ ਡਿਟੇਲ ਜਾਣਦੇ ਆ, ਕੀ ਰੇਟ ਆ, ਕੀ ਵੇਟ ਆ, ਸਾਰੀ ਗੱਲਬਾਤ ਕਰੀਏ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਵੀਰੇ, ਆਪਣੀ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ?
ਸਾਰੇ ਵਧੀਆ ਵੀਰੇ।
ਚਲੋ ਸ਼ੁਕਰ। ਅੱਛਾ, ਨਾਮ
ਨਾ ਵੀਰੇ ਦੀਪ ਆ ਵੀਰੇ, ਪਿੰਡ ਤੋਂ ਬੜ ਕਹਿ ਦੇ ਅਮਰ ਸਿੰਘ ਆ ਵੀਰੇ।
ਅਮਰ ਸਿੰਘ ਕੋਟਲਾ ਕਹਿ ਦਈਏ ਫਿਰ ਹਨਾ, ਸਿੱਧਾ ਘਰੇ ਵੱਜੂ ਅਗਲਾ ਅਠਾਹਠ ਡੱਪਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਛਾ, ਵੈੜ ਦੀ ਕੀ ਡਿਟੇਲ ਆ ਵੀਰੇ?
ਪਹਿਲਾ ਸੂਆ ਵੀਰੇ, ਦੋਂਦੀ ਆ ਮੂੰਹ ਹਜੇ।
ਅੱਛਾ, ਦੁੰਦੀ ਆ, ਦੋ ਦੰਦ।
ਹਾਂਜੀ ਹਾਂਜੀ, ਵਿਖਾ ਦੂਗੀ ਵੀਰੇ।
ਦੰਦ ਵਿਖਾ ਲੂਗੀ ਵੀਰੇ? ਮਾੜਾ ਜਿਹਾ ਕਰਦੇ ਕਲੀਅਰ ਵੀਰਾ ਬਣ ਕੇ ਫਿਰ। ਹਾਂ ਠੀਕ ਆ ਬਾਈ, ਓਕੇ। ਅੱਛਾ ਵੀਰੇ, ਇਹ ਗੱਲ ਆ, ਵੱਛੀ ਦਾ ਆਰਡਰ ਉਡਰ ਬਹੁਤ ਚੰਗਾ ਹਨਾ ਵੀਰੇ?
ਹਾਂਜੀ, ਹਜੇ ਤਾਂ ਵੀਰੇ ਸੁਬਾਹ ਸੂਈ ਆ ਤੇ ਤੈਨੂੰ ਹਾਂ ਜੇਰ ਦੀ ਕਲੀਅਰ ਵੀਡੀਓ ਹੈਗੀ ਵੀਰੇ, ਭੇਜ ਦਾਂਗੇ ਆਪਾਂ।
ਹੂੰ, ਜੇਰ ਜੂਰ ਪਾਤੀ ਵੀਰੇ ਨੇ? ਠੀਕ ਆ ਬਾਈ, ਠੀਕ ਆ। ਅੱਛਾ, ਚੋਣ ਚਾਣ ਕਿਵੇਂ ਨਿਕਲੀ ਆ ਬਾਈ?
ਬਾਹਲੀ ਚੰਗੀ ਆ ਵੀਰੇ, ਗਵਾਂਢੀਆਂ ਨੂੰ ਸੁਣੂਗੀ ਧਾਰ।
ਅੱਛਾ ਠੀਕ ਆ।
ਹਾਂਜੀ,
ਅੱਛਾ ਵੀਰੇ, ਤੇ ਇਹਦਾ ਰੇਟ ਬਾਈ?
ਰੇਟ ਦਾ ਪੈਂਹਠ ਹਜ਼ਾਰ ਰੁਪਈਆ ਜਾਇਜ਼ ਆ ਬਾਈ, ਮੁੱਲ ਭਲਾ ਸੱਤਰ ਬਸ ਠਾਹ ਭਾਈ ਕਰ ਦਾਂਗੇ ਮੈਂ ਨੇੜੇ, ਬਾਹਲੀ ਦੂਰ ਤੇ ਰਹਿ ਨਹੀਂ ਵਾਲੀ।
ਘਾਟੇ ਬਾਟੇ ਅਠਾਹਠ ਡੱਪਾ। ਅੱਛਾ, ਉਧਰ ਵਾਲੀ ਵੇਖ ਗਈ ਆਪਣੀ ਘਰ ਵਾਲੀ ਉਹ ਬੱਚੀ ਦੂਜੀ?
ਹਾਂਜੀ, ਵੇਖ ਗਈ ਸੀ ਵੀਰੇ,
ਠੀਕ ਆ ਵੀਰੇ। ਲੈ ਮਿੱਤਰੋ, ਬੱਚੀ ਦੀ ਕੁਆਲਿਟੀ ਆਰਡਰ ਦੁੱਧ ਦੇ ਤੂੰ ਪੰਦਰਾਂ ਸੋਲਾਂ ਕਿਲੋ ਟੋਰਾ ਨਾ।
ਦੇਊਗੀ ਵੀਰੇ। ਮੈਂ ਕਿਹਾ ਸੁਬਾਹ ਮੈਂ ਤਿੰਨ ਚਾਰ ਕੋਲ ਬੋਲੋ ਕੱਢਿਆ ਹੋਇਆ, ਮੈਂ ਮੈਂ ਵੇਟ ਨਹੀਂ ਕੀਤੀ ਤੇਰੀ, ਮੈਂ ਤਾਂ ਕੱਢ ਤੀ ਤਾਈਓ।
ਹਾਂ ਨਹੀਂ ਠੀਕ ਆ ਬਾਈ, ਹੌਲੀ ਕਰਤੀ ਸੀ। ਤੇ ਅੱਛਾ, ਹੁਣ ਜੇ ਬੱਚਾ ਲਾ ਲਈਏ ਧਾਰਾ ਮਰਾ ਲੂਗੀ?
ਹਾਂਜੀ ਹਾਂਜੀ, ਮਰਾਊਗੀ ਵੀਰੇ।
ਮਾਰ ਫਿਰ, ਲਾ ਮਾੜਾ ਹਿੰਮਤ ਕਰ ਫਿਰ।
ਬੱਚਾ ਲਾ ਵੀ
ਲੈ ਮਿੱਤਰੋ, ਲਾਤਾ ਬੱਚਾ ਆਪਾਂ ਤੁਹਾਨੂੰ। ਹੂੰ, ਦੂਜੇ ਦੇ ਵੀ ਮਾਰਦੇ ਵੀਰੇ।
ਛੱਡੀ ਪੁੱਤ।
ਹੂੰ ਆ ਠੀਕ ਆ, ਓਕੇ ਵੀਰੇ, ਓਕੇ। ਚੋਣ ਚਾਣ ਚੰਗਾ ਹੈ ਪਹਿਲਾਂ ਨਾ ਥੋੜਾ ਜਿਹਾ ਹਨਾ।
ਬਹੁਤ ਚੰਗਾ ਵੀਰੇ, ਮੈਂ ਕਿਹਾ ਤਾਂ ਪਚਵਾਈ ਐਕਟਿਵ ਹੋਈ ਆ।
ਹੂੰ, ਦੋਆਂ ਚਾਰਾਂ ਚਵਾਈਆਂ ਜੇ ਟਿਕ ਜਾਣਾ ਵਧੀਆ ਹੋ ਜਾਣਾ।
ਹਾਂ ਹਾਂ ਠੀਕ ਹੀ ਆ ਫਿਰ, ਕਰਾਂਗੇ ਕਰਾਂਗੇ ਵੀ ਜ਼ਰੂਰ ਕਰਾਂਗੇ।
ਓਕੇ। ਅੱਛਾ, ਮਾਨਤਾਨ ਕਰ ਦਿਆਂਗੇ ਪੈਂਟ ਚ ਵੀਰੇ ਖੁੱਲ। ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ?
ਅਠਾਨਵੇਂ ਜ਼ੀਰੋ ਚੌਂਤੀ ਛਿਆਸੀ ਅੱਠ ਚੌਂਤੀ, ਅਠਾਨਵੇਂ ਜ਼ੀਰੋ ਚੌਂਤੀ ਛਿਆਸੀ ਅੱਠ ਚੌਂਤੀ।
ਹਾਂਜੀ, ਇੱਕ ਵਾਰੀ ਹੋਰ ਆਉਂਦੀ ਹੈ। ਹਾਂਜੀ। ਅੱਛਾ, ਤੇ ਇੱਕ ਆ ਵੱਛੀ ਆ ਵੀਰੇ, ਇਹ ਕਿੰਨੇ ਚਿਰ ਦੀ ਹੈ ਵੀਰੇ?
ਹਾਂਜੀ, ਇਹ ਵੀਰੇ ਮੈਨੂੰ ਲੱਗਦਾ ਸਾਲ ਦੀ ਹੋਣ ਵਾਲੀ, ਅੱਠ ਨੌ ਮਹੀਨੇ ਦੀ ਹੋਊ।
ਸਾਲ ਸਾਲ ਦੀ ਹੋਣ ਵਾਲੀ ਹੈ।
ਹਾਂ, ਇਹ ਪੰਜ ਦੀ ਦੇ ਦਾਂਗੇ ਵੀਰੇ ਆਪਾਂ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ? ਪੰਜ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ, ਕਰ ਦਾਂਗੇ ਵੀਰੇ।
ਮਾੜਾ ਤੋਰਦੀ ਵੀਰੇ ਨੂੰ, ਖੋਲਦੀ ਮਾੜਾ। ਲੈ ਮਿੱਤਰੋ, ਪਹਿਲਵਾਨ ਫੇਰ ਆ ਗਿਆ ਜੀ। ਲੈ ਇਹਨੂੰ ਇਹ ਚੰਦਰੇ ਨੂੰ ਭੁੱਖ ਲੱਗੀ ਵੀ ਤੂੰ ਅਜੇ ਦੱਸ ਦਿਨ ਰੁਕ ਜਾ ਪੰਦਰਾਂ।
ਹਾਂ,
ਲੈ ਲੈ ਜਾ ਵੀਰੇ। ਨਹੀਂ ਠੀਕ ਆ, ਵੱਛੀ ਚੰਗੀ ਬਣ ਜੂਗੀ ਯਾਰ, ਜਿਹੜਾ ਸਾਂਭ ਨੂੰ ਦੋ ਬੋਰੀਆਂ ਫੀਡ ਦੀਆਂ ਪਾਲੀਆਂ ਵੱਛੀ ਨੇ ਬਣ ਜਾਣਾ ਨਾ।
ਹਾਂਜੀ ਹਾਂਜੀ।
ਪੰਜ ਹਜ਼ਾਰ ਚ ਮਾਨਤਨ ਕਰ ਦਿਆਂਗੇ, ਦੇ ਦਈਏ ਤਿੰਨ ਹਜ਼ਾਰ ਦੀ ਯਾਰ।
ਕਰ ਦਾਂਗੇ ਬਈ। ਨਹੀਂ ਯਾਰ ਧੱਕਾ, ਤਿੰਨ ਹਜ਼ਾਰ ਦਾ ਦੁੱਧ ਹੀ ਪੀ ਗਈ ਪੰਦਰਾਂ ਇਹ।
ਨਹੀਂ ਯਾਰ ਧੱਕਾ ਨਹੀਂ, ਦੋ ਹਜ਼ਾਰ ਦੁੱਧ ਤਾਂ ਪੱਚੀ ਹਜ਼ਾਰ ਦਾ ਪੀ ਗਈ ਹੋਊਗੀ ਹੈਂ।
ਹਾਂ,
ਦੁੱਧ ਤਾਂ ਨਾ ਗੱਲ ਕਰ ਬਸ।
ਥਾਣ ਤੁਹਾਨੂੰ ਬੜਾ ਚੰਗਾ ਲੱਗਾ।
ਹਾਂ ਝੋਲੀ ਬਹੁਤ ਚੰਗੀ ਹੈ ਨਾ ਬਈ ਯਾਰ।
ਹਾਂ, ਝੋਲੀ ਝਾਲੀ ਬਾਹਲੀ ਸਾਫ ਆ ਬੱਚੀ ਦੀ।
ਚੱਲ ਝੋਲੀ ਦਾ ਲਾ ਲਾ ਪੰਜ ਸੌ ਹੋਰ ਯਾਰ, ਪੈਂਤੀ ਸੌ ਹੋ ਗਿਆ, ਗੱਲ ਕਰ।
ਹੂੰ, ਚੱਲ ਕੋਈ ਨੀ।
ਹਾਂ ਠੀਕ ਆ ਬਈ। ਨਹੀਂ ਮਿੱਤਰੋ, ਇਹ ਜਾਨਵਰ ਸੀ ਬਾਈ ਉਹਨਾਂ ਦੇ ਦੋ ਦੋਵਾਂ ਜਾਨਵਰਾਂ ਦੀ ਡਿਟੇਲ ਲੈਤੀ ਹੈ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਹੈ। ਧੰਨਵਾਦ, ਸ਼ੁਕਰੀਆ।